NRI TV ਨਾਲ ਜੁੜਿਓ ਤੁਸੀਂ। ਵੱਡੀ ਖਬਰ ਅਮਰੀਕਾ ਤੋਂ ਸਾਹਮਣੇ ਆ ਰਹੀ ਹੈ। ਅਮਰੀਕਾ ਨੇ ਭਾਰਤ ਨੂੰ ਵੱਡਾ ਝਟਕਾ ਦਿੱਤਾ ਹੈ ਅਤੇ ਟੈਰਿਫ ਵਿੱਚ ਵਾਧਾ ਕਰ ਦਿੱਤਾ ਹੈ। ਤਾਂ ਦੱਸ ਦਈਏ ਕਿ ਰਾਸ਼ਟਰਪਤੀ ਡੋਨਾਲਡ ਟਰੰਪ ਵੱਲੋਂ ਵੱਡਾ ਝਟਕਾ ਦਿੱਤਾ ਗਿਆ ਅਤੇ 27 ਅਗਸਤ ਤੋਂ ਹੁਣ ਟੈਰਿਫ ਹੈ ਜਿਹੜਾ ਉਹ ਲਾਗੂ ਹੋ ਜਾਏਗਾ। ਤਾਂ ਹੁਣ ਐਗਜ਼ੀਕਿਊਟਿਵ ਤੇ ਸਾਈਨ ਹੈ ਜਿਹੜੇ ਉਹ ਕਰ ਦਿੱਤੇ ਗਏ ਨੇ। ਤਾਂ ਐਗਜ਼ੀਕਿਊਟਿਵ ਆਰਡਰ ਤੇ ਸਾਈਨ ਕਰਕੇ ਟਰੰਪ ਨੇ ਇਹ ਜਾਣਕਾਰੀ ਸਾਂਝੀ ਕੀਤੀ ਹੈ ਤੇ ਉੱਥੇ ਹੀ ਕਿਤੇ ਨਾ ਕਿਤੇ ਹੁਣ ਭਾਰਤ ਤੇ ਮਹਿੰਗਾਈ ਦਾ ਅਸਰ ਵੀ ਦੇਖਣ ਨੂੰ ਮਿਲ ਸਕਦਾ ਹੈ। ਤਾਂ ਜਿੱਥੇ ਕੈਨੇਡਾ ਵਰਗੇ ਦੇਸ਼ ਦੇ ਹਾਲਾਤ ਦੇਖ ਰਹੇ ਹਾਂ ਕਿ ਉੱਥੇ ਜਿਵੇਂ ਹੀ ਟੈਰਿਫ ਵਿੱਚ ਵਾਧਾ ਕੀਤਾ ਗਿਆ ਤੇ ਕਾਫੀ ਮਹਿੰਗਾਈ 'ਚ ਜਿਹੜੇ ਆ ਉਤਰਾਅ ਚੜ੍ਹਾਅ ਦੇਖੇ ਜਾ ਰਹੇ ਆ, ਤਾਂ ਉੱਥੇ ਹੀ ਹੁਣ ਭਾਰਤ 'ਚ ਵੀ ਕਿਤੇ ਨਾ ਕਿਤੇ ਇਸ ਦਾ ਅਸਰ ਦੇਖਣ ਨੂੰ ਮਿਲ ਸਕਦਾ ਹੈ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਟੈਰਿਫ ਅਟੈਕ ਕਰ ਦਿੱਤਾ ਹੈ ਅਮਰੀਕਾ ਨੇ। ਅਮਰੀਕਾ ਵੱਲੋਂ ਟੈਰਿਫ ਅਟੈਕ ਕਰਦਿਆਂ ਭਾਰਤ ਤੇ 25% ਹੋਰ ਟੈਰਿਫ ਵਧਾ ਦਿੱਤਾ ਹੈ ਅਤੇ ਪਹਿਲਾਂ ਇਹ ਟੈਰਿਫ ਜਿੱਥੇ ਪਹਿਲਾਂ 25% ਵਸੂਲਿਆ ਜਾਂਦਾ ਸੀ ਤਾਂ 25% ਹੋਰ ਕਰ ਦਿੱਤਾ ਹੈ। ਤੇ ਇਸ ਤੋਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿਸ ਤਰੀਕੇ ਨਾਲ ਹੁਣ ਕਿਸਾਨਾਂ ਤੇ, ਡੈਰੀ ਮਾਲਕਾਂ ਤੇ ਅਤੇ ਛੋਟੇ ਕਾਰੋਬਾਰੀਆਂ ਤੇ ਵੱਡਾ ਪ੍ਰਭਾਵ ਆਉਣ ਵਾਲੇ ਦਿਨਾਂ 'ਚ ਪੈ ਸਕਦਾ। ਤਾਂ ਸਭ ਤੋਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਅਮਰੀਕਾ ਵੱਲੋਂ ਟੈਰਿਫ ਅਟੈਕ ਹੈ ਜਿਹੜਾ ਉਹ ਭਾਰਤ ਤੇ ਕੀਤਾ ਗਿਆ। ਤੇ ਜਿੱਥੇ ਬੀਤੇ ਦਿਨਾਂ ਤੋਂ ਦੇਖ ਰਹੇ ਹਾਂ ਕਿ ਕਈ ਜਿਹੜੇ ਆ ਕਾਰੋਬਾਰ ਨੂੰ ਲੈ ਕੇ ਆਪਸ 'ਚ ਗੱਲਬਾਤ ਹੈ ਜਿਹੜੀ ਉਹ ਉਦਯੋਗਿਕ ਕਾਰਵਾਈ ਚੱਲ ਰਹੀ ਹੈ ਅਮਰੀਕਾ ਤੇ ਜਿਹੜਾ ਭਾਰਤ ਹੈ। ਅਤੇ ਉਸ ਤੋਂ ਬਾਅਦ ਜੇਕਰ ਦੇਖਿਆ ਜਾਵੇ ਕਿ ਕੋਈ ਵੀ ਜਿਹੜਾ ਕੋਈ ਕਹਿ ਸਕਦੇ ਹਾਂ ਕਿ ਸਾਰਥਕ ਨਤੀਜਾ ਨਾ ਨਿਕਲਦੇ ਚੱਲਦਿਆਂ ਹੁਣ ਅਮਰੀਕਾ ਨੇ ਫੈਸਲਾ ਲੈ ਲਿਆ। ਤਾਂ ਜਿੱਥੇ ਪਹਿਲਾਂ 1 ਅਗਸਤ ਤੋਂ ਟੈਰਿਫ ਵਧਾਉਣ ਦੇ ਲਈ ਵੱਡਾ ਜਿਹੜਾ ਐਲਾਨ ਕੀਤਾ ਸੀ ਅਮਰੀਕਾ ਨੇ, ਤਾਂ ਉੱਥੇ ਹੀ ਕੁਝ ਜਿਹੜਾ ਸਮਾਂ ਭਾਰਤ ਨੂੰ ਦਿੱਤਾ ਗਿਆ ਸੀ ਅਤੇ ਸਿੱਧੀ ਚੇਤਾਵਨੀ ਦਿੱਤੀ ਗਈ ਸੀ ਕਿ ਰੂਸ ਤੋਂ ਕੱਚਾ ਤੇਲ ਲੈਣਾ ਬੰਦ ਕਰੇ ਭਾਰਤ। ਪਰ ਭਾਰਤ ਵੱਲੋਂ ਜਿਵੇਂ ਹੀ ਕੋਈ ਕਾਰਵਾਈ ਨਹੀਂ ਕੀਤੀ ਗਈ ਤਾਂ ਉਸ ਤੋਂ ਬਾਅਦ ਹੁਣ ਅਮਰੀਕਾ ਨੇ ਵੱਡੀ ਕਾਰਵਾਈ ਕਰ ਦਿੱਤੀ ਹੈ, ਵੱਡਾ ਐਲਾਨ ਕਰ ਦਿੱਤਾ ਹੈ ਤੇ 25% ਟੈਰਿਫ ਵਧਾ ਦਿੱਤਾ ਹੈ। ਤੇ ਇਸ ਦੇ ਨਾਲ ਕਿਤੇ ਨਾ ਕਿਤੇ ਵੱਡਾ ਅਸਰ ਹੈ ਜਿਹੜਾ ਉਹ ਭਾਰਤੀ ਉਦਯੋਗਿਕ ਖੇਤਰ ਤੇ ਪਵੇਗਾ ਅਤੇ ਛੋਟੇ ਕਿਸਾਨਾਂ ਤੇ ਭਾਰੂ ਵੱਡੀ ਮਾਰ ਜਿਹੜੀ ਆ ਪੈ ਸਕਦੀ ਹੈ। ਐਗਜ਼ੀਕਿਊਟਿਵ ਆਰਡਰ ਤੇ ਸਾਈਨ ਹੈ ਜਿਹੜੇ ਉਹ ਟਰੰਪ ਵੱਲੋਂ ਕਰ ਦਿੱਤੇ ਗਏ ਨੇ। ਰਾਸ਼ਟਰਪਤੀ ਡੋਨਾਲਡ ਟਰੰਪ ਜਿਵੇਂ ਹੀ ਸੱਤਾ ਵਿੱਚ ਆਏ ਨੇ ਤਾਂ ਉਸ ਤੋਂ ਬਾਅਦ ਲਗਾਤਾਰ ਵੱਡੇ ਤੋਂ ਵੱਡਾ ਫੈਸਲਾ ਲਿਆ ਜਾ ਰਿਹਾ, ਜਿੱਥੇ ਇੱਕ ਪਾਸੇ ਵੱਡੇ ਵੱਡੇ ਦਾਅਵੇ ਡੋਨਾਲਡ ਟਰੰਪ ਠੋਕ ਰਹੇ ਸੀ ਕਿ ਉਹਨਾਂ ਵੱਲੋਂ ਭਾਰਤ ਤੇ ਅਮਰੀਕਾ ਦੀ ਜੰਗ ਰੁਕਵਾਈ ਗਈ ਆ ਅਤੇ ਉਸ ਦੇ ਚੱਲਦਿਆਂ ਕਈ ਹੋਰ ਵੱਡੇ ਜਿਹੜੇ ਆ ਐਲਾਨ ਕੀਤੇ ਗਏ ਸੀ। ਤਾਂ ਉੱਥੇ ਹੀ ਜੇਕਰ ਹੁਣ ਦੇਖਿਆ ਜਾਵੇ ਕਿ ਟੈਰਿਫ ਨੂੰ ਲੈ ਕੇ ਵੱਡਾ ਐਕਸ਼ਨ ਕਰ ਦਿੱਤਾ ਗਿਆ, ਵੱਡਾ ਅਟੈਕ ਆ ਜਿਹੜਾ ਭਾਰਤ ਤੇ ਕੀਤਾ ਗਿਆ ਅਤੇ 25% ਟੈਰਿਫ ਜਿਹੜਾ ਹੋਰ ਵਧਾ ਦਿੱਤਾ ਗਿਆ ਭਾਰਤ ਤੇ, ਤੇ ਹੁਣ 50% ਟੈਰਿਫ ਵਸੂਲੇਗਾ ਅਮਰੀਕਾ ਭਾਰਤ ਤੋਂ। ਤਾਂ ਲਗਾਤਾਰ ਜਿਹੜੇ ਆ ਵੱਡੇ ਤੋਂ ਵੱਡੇ ਫੈਸਲੇ ਜਿਹੜੇ ਆ ਰਾਸ਼ਟਰਪਤੀ ਡੋਨਾਲਡ ਟਰੰਪ ਲੈ ਰਹੇ ਨੇ। ਡੋਨਾਲਡ ਟਰੰਪ ਵੱਲੋਂ ਪਹਿਲਾਂ ਜਿੱਥੇ ਵੱਡੀ ਗਿਣਤੀ ਵਿੱਚ ਪ੍ਰਵਾਸੀਆਂ ਨੂੰ ਜਿਹੜਾ ਕਿ ਡਿਪੋਰਟ ਕੀਤਾ ਗਿਆ ਅਮਰੀਕਾ ਚੋਂ, ਅਤੇ ਉਸ ਤੋਂ ਬਾਅਦ ਹੁਣ ਟੈਰਿਫ ਨੂੰ ਲੈ ਕੇ ਕਈ ਦੇਸ਼ਾਂ ਤੇ ਜਿਹੜਾ ਵੱਡੀ ਕਾਰਵਾਈ ਕੀਤੀ ਹੈ ਅਮਰੀਕਾ ਵੱਲੋਂ। ਜਿੱਥੇ ਕੈਨੇਡਾ ਤੇ ਟੈਰਿਫ ਵਧਾਇਆ ਗਿਆ, ਉੱਥੇ ਹੀ ਹੁਣ ਭਾਰਤ ਤੇ ਵੀ ਟੈਰਿਫ ਵਿੱਚ ਭਾਰੀ ਵਾਧਾ ਕਰ ਦਿੱਤਾ ਗਿਆ, ਜਿਸ ਦੇ ਚੱਲਦਿਆਂ ਆਉਣ ਵਾਲੇ ਦਿਨਾਂ 'ਚ ਆਰਥਿਕ ਤੌਰ ਤੇ ਕਾਫੀ ਹਾਲਾਤ ਜਿਹੜੇ ਆ ਉਹ ਵਿਗੜਦੇ ਨਜ਼ਰ ਆ ਸਕਦੇ ਆ। ਹਾਲਾਂਕਿ ਜੇਕਰ ਭਾਰਤ ਦੀ ਗੱਲ ਕਰੀਏ ਤਾਂ ਭਾਰਤ ਨੇ ਸਿੱਧਾ ਗੱਲ ਕਹੀ ਸੀ ਕਿ ਰੂਸ ਤੋਂ ਅਸੀਂ ਕੋਈ ਕੱਚਾ ਤੇਲ ਲੈਣਾ ਬੰਦ ਨਹੀਂ ਕਰਾਂਗੇ, ਪਰ ਅਮਰੀਕਾ ਭਾਵੇਂ ਕੁਝ ਵੀ ਕਰੇ ਤਾਂ ਉਧਰ ਉਸ ਤੋਂ ਬਾਅਦ ਹੁਣ ਅਮਰੀਕਾ ਵੱਲੋਂ ਵੱਡਾ ਫੈਸਲਾ ਲੈਂਦਿਆਂ 25% ਟੈਰਿਫ ਵਧਾ ਦਿੱਤਾ ਗਿਆ।